ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ Bikram majithia ਦੀ ਜ਼ਮਾਨਤ ਨੂੰ ਲੈ ਕੇ। ਹੁਣ Bikram majithia ਦੀ ਜ਼ਮਾਨਤ ਕਈ ਵਾਰ ਅਰਜ਼ੀ ਪਾ ਦਿੱਤੀ ਜਾਂਦੀ ਹੈ, ਕੋਰਟ ਬੰਨੀਓ ਹੁਣ ਇਹ ਜਿਹੜਾ ਕਿ ਫੈਸਲਾ ਫਿਰ ਰਾਖਵਾਂ ਰੱਖ ਦਿੱਤਾ ਜਾਂਦਾ। ਤੇ ਪਰ ਹੁਣ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਸੀਨੀਅਰ ਪੱਤਰਕਾਰ A B C Punjab channel ਬੰਨੀਓ ਜਗਤਾਰ ਸਿੰਘ ਭੁੱਲਰ। ਪਹਿਲਾਂ ਵੀਡੀਓ ਸੁਣਾਵਾਂਗੇ Bikram majithia ਦੀ ਜ਼ਮਾਨਤ ਬਾਰੇ ਹੁਣ ਅਦਾਲਤ ਦਾ ਕੀ ਫੈਸਲਾ। ਪਹਿਲਾਂ ਵੀਡੀਓ ਸੁਣੋ, ਫਿਰ ਕਰਾਂਗੇ ਅੱਗੇ ਗੱਲਬਾਤ।
ਇਸ ਵੇਲੇ ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ। Bikram Singh majithia ਨਾਲ ਸੰਬੰਧਿਤ ਹਾਈ ਕੋਰਟ ਦੇ ਵਿੱਚ ਜੋ ਫੈਸਲੇ ਦੀ ਸੁਣਵਾਈ ਹੋਣੀ ਸੀ, ਫੈਸਲਾ ਅਦਾਲਤ ਵੱਲੋਂ ਰਾਖਵਾਂ ਰੱਖਿਆ ਗਿਆ। ਤਾਂ ਹੁਣ ਇਹ ਕੇਸ ਕਦੋਂ ਲਿਸਟ ਹੋਇਆ ਔਰ ਕਦੋਂ ਇਸ ਦੀ ਸੁਣਵਾਈ ਹੈ ਔਰ ਤਾਜ਼ਾ ਅਪਡੇਟ ਕੀ ਹੈ, ਇਸ ਬਾਰੇ ਅਸੀਂ ਜਾਣਕਾਰੀ ਵਧੇਰੇ ਲਵਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, Bikram majithia case ਤੇ ਕਾਫੀ ਸਮਾਂ ਚਰਚਾ ਰਹੀ ਹੈ ਔਰ ਪੰਜਾਬ ਦਾ ਬਹੁ ਚਰਚਿਤ ਕੇਸਾਂ ਵਿੱਚੋਂ ਇੱਕ ਕੇਸ ਹੈ ਔਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਕੇਸ ਵਿੱਚ ਕੀ ਹੁਣ Bikram Singh majithia ਦੇ ਕੇਸ ਵਿੱਚ ਹਾਈ ਕੋਰਟ ਦੇ ਵਿੱਚ ਕਦੋਂ ਸੁਣਵਾਈ ਹੋ ਰਹੀ ਹੈ ਔਰ ਸੰਭਾਵਨਾਵਾਂ ਹੁਣ ਤੱਕ ਕੀ ਕੀ ਬਣੀਆਂ ਨੇ?
ਅ, ਬਿਲਕੁਲ ਸੰਦੀਪ, ਇਸ ਸਮੇਂ ਦੀ ਜਿਹੜੀ ਵੱਡੀ ਖਬਰ ਜਿਹੜੇ ਸਾਨੂੰ ਇਸ ਟਾਈਮ ਦਰਸ਼ਕ ਅ, ਜੁੜੇ ਹੋਏ ਨੇ ਉਹਨਾਂ ਨੂੰ ਦੱਸਣਾ ਚਾਹਾਂਗੇ ਕਿ ਅ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ Bikram Singh majithia ਦੇ ਖਿਲਾਫ ਜਿਹੜੇ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਉਹਦਾ ਜਿਹੜਾ ਫੈਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਅਦਾਲਤ ਵੱਲੋਂ ਦੋਵੇਂ ਧਿਰਾਂ, ਮਤਲਬ ਸਰਕਾਰੀ ਧਿਰ ਵੀ ਤੇ Bikram Singh majithia ਦੀ ਧਿਰ ਵੱਲੋਂ ਜਿਹੜੀਆਂ ਅ, ਬਹਿਸ ਹੋਈ ਸੀ, ਦੋਨਾਂ ਧਿਰਾਂ ਦੀ ਜਿਹੜੀ ਆਰਗੂਮੈਂਟ ਜਾਂ ਦਲੀਲਾਂ ਜਾਂ ਤਰਕ ਦਿੱਤੇ ਗਏ ਸੀ, ਉਸ ਤੋਂ ਬਾਅਦ ਅਦਾਲਤ ਨੇ ਦੋਨਾਂ ਧਿਰਾਂ ਦੀ ਆਰਗੂਮੈਂਟ ਸੁਣਨ ਤੋਂ ਬਾਅਦ ਫੈਸਲਾ ਜਿਹੜਾ ਉਹ ਰਾਖਵਾਂ ਰੱਖ ਲਿਆ ਗਿਆ ਸੀ। ਤੇ ਹੁਣ ਜਿਹੜਾ ਫੈਸਲਾ ਜਿਹੜਾ ਵਾ ਉਹ ਭਲਕੇ ਮਾਨਯੋਗ ਅਦਾਲਤ ਸੁਣਾਏਗੀ। Bikram Singh majithia ਨੂੰ ਰਾਹਤ ਮਿਲਦੀ ਹੈ ਜਾਂ ਸਰਕਾਰ ਦੀ ਜਿੱਤ ਹੁੰਦੀ ਹੈ, ਜਾਂ Bikram Singh majithia ਨੂੰ ਝਟਕਾ ਮਿਲਦਾ ਜਾਂ ਫਿਰ ਸਰਕਾਰ ਨੂੰ ਝਟਕਾ ਮਿਲਦਾ। ਕੱਲ੍ਹ ਵਾਸਤੇ ਜਿਹੜਾ ਫੈਸਲਾ ਰਾਖਵਾਂ ਰੱਖਿਆ ਗਿਆ ਸੀ ਉਹ ਫੈਸਲਾ ਅਦਾਲਤ ਵੱਲੋਂ ਸੁਣਾਇਆ ਜਾਊਗਾ ਕਿ ਆਖਰ ਇਸ ਕੇਸ ਦੇ ਵਿੱਚ Bikram Singh majithia ਨੂੰ ਰਾਹਤ ਮਿਲਦੀ ਹੈ ਜਾਂ ਫਿਰ ਨਹੀਂ ਮਿਲਦੀ ਹੈਗੀ। ਹਾਲਾਂਕਿ ਜਦੋਂ ਵੀ ਮਾਨਯੋਗ ਅਦਾਲਤ ਫੈਸਲਾ ਰਾਖਵਾਂ ਰੱਖਦੇ ਨੇ, ਕੋਈ ਦਿਨ ਜਾਂ ਸਮਾਂ ਕੋਈ ਤੈਅ ਨਹੀਂ ਹੁੰਦਾ, ਲੇਕਿਨ ਜਦੋਂ ਹੁਣ ਪੰਜਾਬ ਅਤੇ ਹਰਿਆਣਾ ਕੋਰਟ ਨੇ ਕੱਲ੍ਹ ਜੋ ਕੇਸ ਸੁਣੇ ਨੇ, ਉਹ ਕੇਸ ਜਿਹੜੇ ਲਿਸਟ ਕੀਤੇ ਗਏ ਨੇ ਉਹਦੇ ਦੇ ਵਿੱਚ ਸਾਹਮਣੇ ਆਇਆ ਕਿ Bikram Singh majithia ਦਾ ਜਿਹੜਾ ਫੈਸਲਾ ਕੱਲ੍ਹ ਤੱਕ ਰਾਖਵਾਂ ਰੱਖਿਆ ਗਿਆ ਸੀ ਉਹਦਾ ਕੱਲ੍ਹ ਫਿਰ ਦਿਨ ਤੈਅ ਕੀਤਾ ਗਿਆ। ਮਤਲਬ ਕੱਲ੍ਹ ਕੁੱਲ ਮਿਲਾ ਕੇ ਜਿਹੜੀ ਸੰਬੰਧਿਤ ਕੋਰਟ ਆ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸੰਬੰਧਿਤ ਅਦਾਲਤ ਵੱਲੋਂ ਫੈਸਲਾ ਸੁਣਾ ਦਿੱਤਾ ਜਾਊਗਾ। ਮਤਲਬ Bikram Singh majithia ਵਾਸਤੇ ਵੀ, ਉਹਨੂੰ ਚਾਹੁਣ ਵਾਲੇ ਵੀ ਤੇ ਪੰਜਾਬ ਸਰਕਾਰ ਵਾਸਤੇ ਵੀ ਇਹ ਬੜਾ ਮਹੱਤਵਪੂਰਨ ਦਿਨ ਰਹੇਗਾ ਕਿ ਜਾਂ ਤੇ ਸਰਕਾਰ ਨੂੰ ਝਟਕਾ ਮਿਲੂਗਾ ਜਾਂ ਫਿਰ Bikram Singh majithia ਨੂੰ ਝਟਕਾ ਮਿਲੂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਗਰ Bikram Singh majithia ਨੂੰ ਝਟਕਾ ਮਿਲਦਾ ਤੇ ਉਹਨਾਂ ਕੋਲ ਇੱਕੋ ਇੱਕ ਦਰਵਾਜ਼ਾ ਰਹਿ ਜਾਊਗਾ, ਸੁਪਰੀਮ ਕੋਰਟ ਰਹਿ ਜਾਏਗਾ। ਉਹ ਸੁਪਰੀਮ ਕੋਰਟ ਹੀ ਫਿਰ ਅਪੀਲ ਕਰ ਸਕਦੇ ਨੇ ਆਪਣੀ ਰੈਗੂਲਰ ਜਿਹੜੀ ਜ਼ਮਾਨਤ ਨੂੰ ਲੈ ਕੇ। ਔਰ ਅਗਰ Bikram Singh majithia ਨੂੰ ਰਾਹਤ ਮਿਲਦੀ ਹੈ ਤਾਂ ਹੋ ਸਕਦਾ ਕਿ ਪੰਜਾਬ ਸਰਕਾਰ ਜਿਹੜਾ ਰਾਹਤ ਦਿੱਤੀ ਜਾਏ ਜਾਵੇਗੀ ਕੋਰਟ ਵੱਲੋਂ, ਉਹਨੂੰ ਵਿੱਚ ਸੁਪਰੀਮ ਕੋਰਟ ਜਾ ਕੇ ਸਰਕਾਰ ਚੁਣੌਤੀ ਦਿੰਦੀ ਕਿ ਨਹੀਂ, ਇਹ ਸਰਕਾਰ ਤੇ ਨਿਰਭਰ ਰਹੇਗਾ। ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਵਿੱਚ।
ਹਾਂਜੀ, ਹੁਣ ਜਿਹੜੀ ਕਿ Bikram majithia ਨੂੰ ਲੈ ਕੇ ਹੁਣ ਤੱਕ ਦੀ ਲੇਟੈਸਟ ਖਬਰ ਸਾਹਮਣੇ ਆ ਰਹੀ ਹੈ, ਪਰ Bikram majithia ਦੀ ਕਈ ਵਾਰ ਜ਼ਮਾਨਤ ਦੀ ਅਰਜ਼ੀ ਲਾ ਦਿੱਤੀ ਜਾਂਦੀ ਹੈ ਤੇ ਪਰ ਹੁਣ ਕੋਰਟ ਨੇ ਫੈਸਲਾ ਰਾਖਵਾਂ ਰੱਖ ਦਿੱਤਾ ਗਿਆ ਤੇ ਰਾਖਵਾਂ ਰੱਖਣ ਦਾ ਮਤਲਬ ਵੀ ਕੋਈ ਦਿਨ ਕੋਈ ਉਹਦੀ ਤਰੀਕ ਨਹੀਂ ਹੁੰਦੀ। ਤੇ ਹੁਣ ਜਿਹੜਾ ਕਿ ਹੁਣ Bikram majithia ਨੂੰ ਲੈ ਕੇ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, Bikram majithia ਦੇ ਜਿਹੜੇ ਕਿ ਕਈ ਵਾਰ ਜ਼ਮਾਨਤ ਦੀ ਅਰਜ਼ੀ ਪਾ ਦਿੱਤੀ ਜਾਂਦੀ ਹੈ ਪਰ ਕੋਰਟ ਨੇ ਨਹੀਂ ਮੰਨਿਆ ਤੇ ਹੁਣ ਕੋਰਟ ਅਦਾਲਤ ਵੱਲੋਂ ਇਹ ਫੈਸਲਾ ਰਾਖਵਾਂ ਰੱਖ ਦਿੱਤਾ ਗਿਆ। ਤੇ ਹੁਣ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ Bikram majithia ਦੀ? ਹੁਣ ਇਹ ਸਰਕਾਰ ਨੂੰ ਝਟਕਾ ਲੱਗੂ ਜਾਂ Bikram majithia ਜ਼ਮਾਨਤ ਤੇ ਆਊਗਾ ਬਾਹਰ ਜਾਂ Bikram majithia ਨੂੰ ਝਟਕਾ ਲੱਗੂ, ਦੋਨਾਂ ਦੇ ਵਿੱਚੋਂ ਹੁਣ ਇਹੀ ਜਾਣਨਾ ਬਾਕੀ ਹੈ। ਤੇ ਪਰ ਹੁਣ ਕੋਰਟ ਵੱਲੋਂ ਹਜੇ ਕੋਈ ਇਹ ਵੈਰੀਫਾਈ ਨਹੀਂ ਕੀਤਾ ਗਿਆ, ਕੋਈ ਵੀ ਹਜੇ ਫੈਸਲਾ ਨਾ ਹੀ ਉਹਨਾਂ ਦੇ ਹੱਕ 'ਚ ਆ ਤੇ ਨਾ ਹੀ ਹਜੇ ਸਰਕਾਰ ਦੇ ਹੱਕ 'ਚ ਆ। ਇਹ ਤਾਂ ਹੁਣ ਹਜੇ ਅਦਾਲਤ ਫੈਸਲਾ ਕਰੂਗੀ, ਰਾਖਵਾਂ ਰੱਖ ਦਿੱਤਾ ਗਿਆ ਇਹ ਫੈਸਲਾ। ਤੇ ਹੁਣ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ Bikram majithia ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਆ। ਤੇ ਇੱਕ ਪਾਸੇ ਉਹਨਾਂ ਦੇ ਵਕੀਲ ਆ ਜਿਹੜੇ, ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਵੀ ਕਿਸੇ ਵੀ ਤਰੀਕੇ ਨਾਲ Bikram majithia ਨੂੰ ਬਾਹਰ ਲੈ ਕੇ ਆਈਏ। ਤੇ ਪਰ ਹੁਣ ਉਹ ਬੇਦੋਸ਼ ਆ, ਕਈ ਵਾਰ ਆਪਣੇ ਵੱਲੋਂ ਜ਼ੋਰ ਲਾਇਆ ਵੀ ਅਸੀਂ ਉਹ ਸਭ ਜਿਹੜੇ ਵੀ ਦੋਸ਼ ਲੱਗਦੇ ਆ ਸਭ ਝੂਠ ਆ, ਪਰ ਉਹਦੇ ਤੋਂ ਹਜੇ ਤੱਕ ਬੇਗੁਨਾਹ ਸਾਬਤ ਨਹੀਂ ਕੀਤਾ ਜਾਂਦਾ ਇਹਨਾਂ ਦੇ ਵਕੀਲ ਵੱਲੋਂ। ਤੇ ਹੁਣ ਜਿਹੜੇ ਕਿ Bikram majithia ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, ਅਦਾਲਤ ਵੱਲੋਂ ਇਹ ਫੈਸਲਾ ਰਾਖਵਾਂ ਰੱਖ ਦਿੱਤਾ ਗਿਆ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ Bikram majithia ਦੇ, ਉਹ ਵੀ ਜਲਦ ਖਬਰ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ A B C Punjab channel ਬੰਨਿਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।